ਮੈਂ ਤੁਹਾਡਾ ਇੰਦਰਜੀਤ Sadhoheri ਤੇ ਅੱਜ ਤੁਸੀਂ ਜੁੜੇ ਹੋ Sadhoheri T V ਨਾਲ। ਮੁੜ ਤੋਂ ਸਾਡੇ ਨਾਲ ਨੇ ਬਾਜੀਗਰ ਵਣਜਾਰਾ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਬਲਵਿੰਦਰ ਸਿੰਘ ਅਲੀਪੁਰ ਜੀ। ਅਲੀਪੁਰ ਜੀ, ਤੁਸੀਂ ਇਹ ਨਾ ਲਗਾਤਾਰ ਹੀ ਜਿਹੜੀ ਕਿ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ, ਸਾਡੀ ਤੁਹਾਡੀ ਜਿਹੜੀ ਸੰਘਰਸ਼ ਕਮੇਟੀ ਦੀ ਜਾਂ ਤੁਹਾਡੀ ਕੌਮ ਸੀ ਜਿਹੜੀ ਕਿ ਲਗਾਤਾਰ ਉਹ ਜਿਮਨੀ ਚੋਣਾਂ ਦੇ ਵਿੱਚ ਜਾ ਕੇ ਜਿਹੜੇ ਤੁਹਾਡੇ ਮੁੱਦੇ ਨੇ ਜਾਂ ਜਿਹੜੇ ਮਸਲੇ ਨੇ ਉਹਨਾਂ ਦਾ ਵਿਰੋਧ ਕਰਦੇ ਰਹੇ ਹੋ। ਹੁਣ ਤਾਂ ਪੂਰੇ ਪੰਜਾਬ ਦੇ ਵਿੱਚ ਚੋਣਾਂ ਆ ਗਈਆਂ, ਕੀ ਤੁਹਾਡੀ ਸੰਘਰਸ਼ ਕਮੇਟੀ ਜਾਂ ਤੁਹਾਡਾ ਸਮਾਜ ਉਹਦੇ ਉੱਤੇ ਕੋਈ ਸਰਗਰਮੀ ਕਰ ਰਿਹਾ ਹੈ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ Sadhoheri ਸਾਹਿਬ ਕਿ ਤੁਸੀਂ ਸਾਡੇ ਕੋਲ ਆਏ ਹੋ। ਸਾਡੇ ਜਿਹੜੇ ਗਰੀਬ ਲੋਕ ਨੇ ਜਾਂ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦੀ ਇੱਕੋ ਇੱਕ ਮੰਗ ਰਹਿੰਦੀ ਹੈ ਕਿ ਸਾਡੇ ਕੋਲੇ ਜਾਣੀ ਕਿ ਵੀ ਮੀਡੀਆ ਆਵੇ ਤੇ ਮੀਡੀਆ ਸਾਡੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਵੇ। ਵੈਸੇ ਤਾਂ ਸਰਕਾਰ ਅੰਨੀ ਬੋਲੀ ਗੁੰਗੀ ਲੰਗੜੀ ਸਾਰਾ ਕੁਛ ਹੀ ਹੈ, ਇਹਨਾਂ ਤੇ ਕਿਸੇ ਗੱਲ ਦਾ ਅਸਰ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਜਾ ਕੇ ਸਾਡੇ ਲੋਕ ਨੇ ਜਿਹੜੇ ਤੁਹਾਡੇ ਮੀਡੀਆ ਦੇ ਰਾਹੀਂ ਸਾਡੇ ਲੋਕ ਜਾਗਰੂਕ ਹੁੰਦੇ ਨੇ ਤੇ ਆਪਣੀ ਲੜਾਈ ਆਪ ਲੜਦੇ ਨੇ। ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਪਿਛਲੇ ਸੱਤ ਕੁ ਸਾਲਾਂ ਤੋਂ ਲਗਾਤਾਰ ਸਮਾਜ ਦੇ ਵਿੱਚ ਕੰਮ ਕਰ ਰਹੀ ਹੈ ਔਰ ਜਿਹੜੇ ਸਾਡੇ ਬਾਜੀਗਰ ਭਾਈਚਾਰੇ ਦੀਆਂ ਜਾਂ ਵਿਮੁਕਤ ਜਾਤੀਆਂ ਦੀਆਂ ਜਿਹੜੀਆਂ ਲ- ਮੌਜੂਦਾ ਲੋੜਾਂ ਨੇ ਜਾਂ ਹੱਕੀ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ। ਤੇ ਅਠਾਰਾਂ ਬਾਰਾਂ ਵੀਹ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ਸਾਡੇ ਭਾਈਚਾਰੇ ਨੂੰ ਜਿਹੜਾ ਦੋ ਪਰਸੈਂਟ ਇੱਕ ਲੰਗੜਾ ਕੋਟਾ ਮਿਲਦਾ ਸੀ, ਉਹ ਅਠਾਰਾਂ ਬਾਰਾਂ ਵੀਹ ਦੇ ਲੈਟਰ ਮੁਤਾਬਕ ਥੋੜ੍ਹੀ ਜਿਹੀ ਸਾਨੂੰ ਰਾਹਤ ਮਿਲੀ ਸੀ ਤੇ ਸਾਡੇ ਪਰਿਵਾਰ ਸੀ ਜਿਹੜੇ ਜਾਂ ਵਿਮੁਕਤ ਜਾਤੀ ਕਬੀਲੇ ਸੀ ਜਿਹੜੇ ਸਾਰੇ ਖੁਸ਼ ਸੀ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸਹੀ ਢੰਗ ਨਾਲ ਸ਼ੁਰੂ ਹੋ ਗਿਆ। ਕਿਉਂਕਿ ਇਸ ਤੋਂ ਪਹਿਲਾਂ ਭਾਵੇਂ ਕਿ ਦੋ ਹਜ਼ਾਰ ਇੱਕ ਤੋਂ ਸ਼ੁਰੂ ਸੀ, ਪਰ ਕੋਰਟਾਂ ਦੇ ਵਿੱਚ ਲੋਕ ਬਹੁਤ ਭੜਕ ਰਹੇ ਸੀ, ਕੋਰਟ ਦੇ ਵਿੱਚ ਫੈਸਲੇ ਸੀ ਬੜੇ ਲੰਬੇ ਚੱਲੀ ਜਾ ਰਹੇ ਸੀ, ਕਿਸੇ ਨੂੰ ਇਨਸਾਫ ਨਹੀਂ ਸੀ ਮਿਲ ਰਿਹਾ। ਪਰ ਅਠਾਰਾਂ ਬਾਰਾਂ ਵੀਹ ਦੇ ਲੈਟਰ ਨੇ ਸਾਡੇ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਦਿੱਤੀ ਸੀ। ਇਹ ਰਾਹਤ ਥੋੜ੍ਹਾ ਜਿਹਾ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹ ਰਾਹਤ ਹੈ ਕੀ ਸੀ, ਕਿਉਂਕਿ ਸਾਡੇ ਜਿਹੜੇ ਵਿਮੁਕਤ ਜਾਤੀਆਂ ਦੇ ਕਬੀਲੇ ਨੇ ਇਹ ਸ਼ਡਿਊਲ ਟ੍ਰਾਈਬ ਲਈ ਰਿਜ਼ਰਵ ਕਰਦੇ ਆ। ਜਦੋਂ ਇਹ ਸ਼ਡਿਊਲ ਟ੍ਰਾਈਬ ਲਈ ਰਿਜ਼ਰਵ ਕਰਦੇ ਆ ਤਾਂ ਜਦੋਂ ਸਾਰੀਆਂ ਰਿਪੋਰਟਾਂ ਸਾਡੀ ਫੇਵਰ ਦੇ ਵਿੱਚ ਆ ਜਾਂਦੀਆਂ ਨੇ ਤਾਂ ਦੋ ਹਜ਼ਾਰ ਇੱਕ ਦੇ ਵਿੱਚ ਬਾਦਲ ਸਰਕਾਰ ਦੇ ਅਗੇਂਸਟ ਸਾਡੇ ਲੋਕਾਂ ਨੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੇ ਜਦੋਂ ਲੜਾਈ ਲੜੀ, ਸੰਘਰਸ਼ ਕੀਤਾ, ਤਾਂ ਉਹਨਾਂ ਨੇ ਸਾਨੂੰ ਸ਼ਡਿਊਲ ਟ੍ਰਾਈਬ ਕਰਨ ਦੀ ਬਜਾਏ ਇੱਕ ਦੋ ਪਰਸੈਂਟ ਐਡੀਸ਼ਨਲ ਕੋਟਾ ਦਿੱਤਾ ਸੀ। ਉਹ ਕੋਟਾ ਜਿਹੜਾ ਐਡੀਸ਼ਨਲ ਦਿੱਤਾ ਸੀ ਉਹਦੇ ਨਾਲ ਨਾ ਤਾਂ ਕਿਸੇ ਮਜ਼੍ਹਬੀ ਭਾਈਚਾਰੇ ਨੂੰ ਕੋਈ ਫਰਕ ਪੈਣ ਵਾਲਾ ਸੀ, ਨਾ ਆਰ ਐਂਡ ਅਦਰ ਨੂੰ ਕੋਈ ਫਰਕ ਪੈਣ ਵਾਲਾ ਸੀ, ਨਾ ਹੀ ਉਹਨਾਂ ਨਾਲ ਪੈਣਾ ਸੀ। ਪਰ ਸਾਡੀ ਅੱਜ ਅਫਸੋਸ ਕਿ ਸਾਡੀ ਲੜਾਈ ਨੂੰ ਬਾਜੀਗਰ ਵਰਸਸ ਮਜ਼੍ਹਬੀ ਸਿੱਖ ਵਾਲਮੀਕੀ ਇਹ ਲੜਾਈ ਨੂੰ ਸਾਡਾ ਬਣਾ ਦਿੱਤਾ, ਪਰ ਜਦ ਕਿ ਇਹ, ਇਹ ਅਸਲ ਮੁੱਦਾ ਇਹ ਨਹੀਂ ਹੈ। ਅਸੀਂ ਕਿਸੇ ਦੇ ਖਿਲਾਫ ਨਹੀਂ ਹਾਂ, ਨਾ ਅਸੀਂ ਕਿਸੇ ਦਾ ਕੋਟਾ ਲੈ ਰਹੇ ਹਾਂ। ਜਿਹੜੀਆਂ ਪੋਸਟਾਂ ਉੱਥੇ ਪੈਂਡਿੰਗ ਬਚੀਆਂ ਹੋਈਆਂ ਰਹਿ ਜਾਂਦੀਆਂ ਸੀ ਉਹਦੇ ਵਿੱਚੋਂ ਸਾਨੂੰ ਦੋ ਪਰਸੈਂਟ ਐਡੀਸ਼ਨਲ ਕੋਟਾ ਦਿੱਤਾ ਗਿਆ ਸੀ, ਪਰ ਸਪਸ਼ਟ ਨਹੀਂ ਸੀ ਕਿ ਜਿੰਨੀਆਂ ਪੋਸਟਾਂ ਐਡਵਰਟਾਈਜ਼ਮੈਂਟ ਹੋਣਗੀਆਂ ਉਹਦਾ ਦੋ ਪਰਸੈਂਟ ਦੇਣਾ ਜਾਂ ਜਿਹੜੀਆਂ ਬਚੀਆਂ ਹੋਈਆਂ ਪੋਸਟਾਂ ਨੇ ਉਹਨਾਂ ਦਾ ਦੋ ਪਰਸੈਂਟ ਦੇਣਾ। ਪਰ ਅਠਾਰਾਂ ਬਾਰਾਂ ਵੀਹ ਦੇ ਲੈਟਰ ਦੇ ਮੁਤਾਬਕ ਇਹ ਕਲੀਅਰ ਹੋ ਗਿਆ ਸੀ ਕਿ ਜਿੰਨੀਆਂ ਪੋਸਟਾਂ ਐਡਵਰਟਾਈਜ਼ਮੈਂਟ ਹੋਣਗੀਆਂ ਕਿਸੇ ਵੀ ਅਦਾਲਤ ਦੇ ਵਿੱਚ ਉਹਦਾ ਦੋ ਪਰਸੈਂਟ ਆ ਜਿਹੜਾ ਉਹ ਬਚੀਆਂ ਹੋਈਆਂ ਪੋਸਟਾਂ ਦੇ ਵਿੱਚੋਂ ਆਰ ਐਂਡ ਅਦਰ ਤੇ ਮਜ਼੍ਹਬੀ ਸਿੱਖ ਵਾਲਮੀਕੀ ਦੇ ਕੁਝ ਅਦਾਰਿਆਂ ਦੇ ਵਿੱਚੋਂ ਦਿੱਤੀਆਂ ਜਾਣਗੀਆਂ। ਪਰ ਅਫਸੋਸ ਕਿ ਪੰਦਰਾਂ ਨੌ ਬਾਈ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਆਉਂਦੇ ਹੀ ਸਾਡਾ ਉਹ ਕੋਟਾ ਜਿਹੜਾ ਸੀ ਉਹ ਖਤਮ ਕਰ ਦਿੱਤਾ। ਪੰਦਰਾਂ ਨੌ ਬਾਈ ਨੂੰ ਉਹਨਾਂ ਨੇ ਅਠਾਰਾਂ ਬਾਰਾਂ ਵੀਹ ਵਾਲਾ ਲੈਟਰ ਸੀ ਜਿਹੜਾ ਉਹ ਰੱਦ ਕਰਕੇ ਸਾਨੂੰ ਦੋ ਪਰਸੈਂਟ ਦੋ ਹਜ਼ਾਰ ਇੱਕ ਦੇ ਮੁਤਾਬਕ ਕਹਿੰਦੇ ਅਸੀਂ ਦਿਆਂਗੇ। ਹੁਣ ਦੋ ਹਜ਼ਾਰ ਇੱਕ ਵਾਲਾ ਜਿਹੜਾ ਲੈਟਰ ਆ ਉਹ ਕਹਿੰਦਾ ਕੀ ਹੈ ਮੰਨ ਲਓ ਉੱਥੇ ਪੋਸਟਾਂ ਜਿਹੜੀਆਂ ਪੈਂਡਿੰਗ ਪਈਆਂ ਨੇ, ਮੰਨ ਪਹਿਲੀ ਗੱਲ ਤਾਂ ਪੋਸਟਾਂ ਹੈ ਹੀ ਨਹੀਂ ਕਿਸੇ ਅਦਾਲਤ ਦੇ ਵਿੱਚ ਬੱਚਿਆਂ ਦੀਆਂ, ਮੰਨ ਲਓ ਵੀ ਪਈਆਂ ਨੇ, ਉਣੰਜਾ ਪੋਸਟਾਂ ਕਿਤੇ ਅਦਾਲਤ ਦੇ ਵਿੱਚ ਪਈਆਂ ਨੇ, ਉਹਦਾ ਦੋ ਪਰਸੈਂਟ ਕੱਢੀਏ ਤਾਂ ਇੱਕ ਪੋਸਟ ਵੀ ਨਹੀਂ ਬਣਦੀ। ਸੋ ਇਸ ਕਰਕੇ ਸਾਡੇ ਲੋਕਾਂ ਨੇ ਸੰਘਰਸ਼ ਕੀਤਾ, ਸਾਰੀਆਂ ਜਥੇਬੰਦੀਆਂ ਨੇ ਕੀਤਾ, ਸਟੂਡੈਂਟਾਂ ਨੇ ਜਥੇ ਕੀਤਾ, ਲੋਕ ਰੋਡਾਂ ਤੇ ਆਏ, ਸਾਡੇ ਹਜ਼ਾਰਾਂ ਬੱਚੇ ਬੇਰੁਜ਼ਗਾਰ ਹੋ ਗਏ। ਅਸੀਂ ਲਗਾਤਾਰ ਧਰਨੇ ਦਿੱਤੇ, ਇੱਕ ਨਹੀਂ ਹਜ਼ਾਰਾਂ ਸਾਡੇ ਪ੍ਰੋਟੈਸਟ ਹੋਏ, ਗ੍ਰਿਫਤਾਰੀਆਂ ਹੋਈਆਂ, ਕੁੱਟਮਾਰ ਹੋਈ, ਸਾਡੇ ਲੋਕਾਂ ਦੇ ਪਰਚੇ ਦਰਜ ਕੀਤੇ ਗਏ। ਥਾਂ ਵਾਰ-ਵਾਰ ਭਗਵੰਤ ਮਾਨ ਸਾਨੂੰ ਕਹਿ ਕੇ ਵੀ ਮੀਟਿੰਗ ਕਰਦੇ ਆ, ਮੀਟਿੰਗ ਕਰਦੇ ਆ, ਭਲਾਈ ਮੰਤਰੀ ਉਹ ਹੱਥ ਆਪਣੇ ਖੜਾ ਕਰ ਗਈ, ਭਲਾਈ ਵਿਭਾਗ ਹੈ ਜਿਹੜਾ ਉਹ ਆਪਣੇ ਹੱਥ ਖੜੇ ਕਰ ਗਿਆ, ਜਿੰਨੇ ਇਹਨਾਂ ਦੇ ਸੈਕਟਰੀ ਸੀ, ਪ੍ਰਿੰਸੀਪਲ ਸੈਕਟਰੀ ਸਾਰੇ ਹੱਥ ਖੜੇ ਕਰ ਗਏ। ਭਗਵੰਤ ਮਾਨ ਨੇ ਹੱਥ ਖੜੇ ਕਰ ਦਿੱਤੇ, ਮੀਟਿੰਗ ਨਹੀਂ ਲੈ ਰਿਹਾ, ਸਾਨੂੰ ਦੱਸ ਨਹੀਂ ਰਿਹਾ ਵੀ ਸਾਡਾ ਇਹ ਕੋਟਾ ਜਿਹੜਾ ਸੀ ਉਹ ਕੱਟਿਆ ਤੇ ਕੱਟਿਆ ਕਿਉਂ। ਕਿੱਥੇ ਤਾਂ ਸਾਨੂੰ ਇਹ ਉਮੀਦ ਸੀ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਗਰੀਬਾਂ ਦੇ ਹੱਕ ਦੇ ਵਿੱਚ ਆਈ ਆ, ਤਾਂ ਸਾਨੂੰ ਕੁਛ ਨਾ ਕੁਛ ਸਾਡਾ ਸ਼ਡਿਊਲ ਟ੍ਰਾਈਬ ਦਾ ਜਿਹੜਾ ਮੁੱਦਾ ਹੈ ਵੀ ਉਸ ਨੂੰ ਇਹ ਹੱਲ ਕਰਨਗੇ, ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਸਿਫਾਰਸ਼ ਕਰਨਗੇ ਔਰ ਸਾਨੂੰ ਸ਼ਡਿਊਲ ਟ੍ਰਾਈਬ ਘੋਸ਼ਿਤ ਕਰਨਗੇ, ਸਾਡੇ ਲੋਕਾਂ ਨੂੰ ਕਿਤੇ ਨਾ ਕਿਤੇ ਜਾ ਕੇ ਰਾਹਤ ਮਿਲੂਗੀ। ਪਰ ਇਹਨਾਂ ਨੇ ਸ਼ਡਿਊਲ ਟ੍ਰਾਈਬ ਦਾ ਕੀ ਕਰਨਾ ਸੀ, ਜਿਹੜਾ ਸਾਨੂੰ ਦੋ ਪਰਸੈਂਟ ਮਿਲਦਾ ਸੀ ਪੰਦਰਾਂ ਨੌ ਬਾਈ ਦੇ ਲੈਟਰ ਦੇ ਮੁਤਾਬਕ ਸਾਡਾ ਉਹ ਵੀ ਖਤਮ ਕਰ ਦਿੱਤਾ। ਪਰ ਜਦੋਂ ਤੋਂ ਇਹ ਖਤਮ ਕੀਤਾ ਸਾਡੇ ਕੋਲੇ ਫਿਰ ਇੱਕੋ ਹੀ ਆ, ਕਿਉਂਕਿ ਸਾਡੇ ਲੋਕ ਨੇ ਜਿਹੜੇ ਹੈਂਡ ਟੂ ਮਾਊਥ ਨੇ, ਬਹੁਤ ਘੱਟ ਲੋਕ ਸੜਕਾਂ ਤੇ ਨਿਕਲ ਕੇ ਆਉਂਦੇ ਨੇ। ਭਾਵੇਂ ਅਸੀਂ ਦਿਨ ਰਾਤ ਇੱਕ ਕਰਦੇ ਹਾਂ ਸਮਾਜ ਦੇ ਵਿੱਚ ਜਾ ਕੇ, ਤਾਂ ਜਿਹੜੀਆਂ ਜਿਮਨੀ ਚੋਣਾਂ ਆਈਆਂ ਉੱਥੇ ਜਾ ਕੇ ਅਸੀਂ ਅਸੀਂ ਆਪਣਾ ਇੱਕ ਮੁਹਿੰਮ ਚਲਾਈ, ਜੇਕਰ ਵਿਮੁਕਤ ਜਾਤੀ ਅਤੇ ਬਾਜ਼ੀਗਰ ਭਾਈਚਾਰੇ ਨੂੰ ਦੋ ਪਰਸੈਂਟ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ। ਅਸੀਂ ਹਰ ਚੋਣ ਮੁਹਿੰਮ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਦਾ ਅਸੀਂ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਅਵੇਅਰ ਕੀਤਾ। ਲਗਾਤਾਰ ਲੁਧਿਆਣੇ ਜਿਮਨੀ ਚੋਣ ਦੇ ਵਿੱਚ ਅਸੀਂ ਤੇਰਾਂ ਦਿਨ ਖੁਦ ਵੀ ਮੈਂ ਉਸੇ ਧਰਨੇ ਤੇ ਬੈਠਾ ਰਿਹਾ, ਪਰ ਸਰਕਾਰ ਸਾਡੇ ਨਾਲ ਕਮਿਟਮੈਂਟ ਕਰਕੇ ਮੀਟਿੰਗਾਂ ਕਰਨ ਤੋਂ ਭੱਜ ਜਾਂਦੀ ਹੈ। ਹੁਣ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਚੋਣਾਂ ਆ ਗਈਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ। ਸਾਡੇ ਲਈ ਇਹ ਸਾਡੇ ਭਾਈਚਾਰੇ ਵਾਸਤੇ ਸੁਨਹਿਰੀ ਮੌਕਾ। ਮੈਂ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲੇ ਤਾਂ ਆਪਾਂ ਜਿਮਨੀ ਚੋਣ ਦੇ ਵਿੱਚ ਜਾ ਕੇ ਮੁਹਿੰਮ ਚਲਾਈ ਸੀ, ਹੁਣ ਤਾਂ ਯਾਰ ਹਰ ਥਾਂ ਤੇ ਚੋਣ ਹੋ ਰਹੀ ਹੈ, ਹਰ ਥਾਂ ਤੇ ਇਹਨਾਂ ਦੇ ਲੀਡਰਾਂ ਨੇ ਆਉਣਾ, ਇਹਨਾਂ ਦੇ ਲੀਡਰਾਂ ਨੂੰ ਮੂੰਹ ਤੋੜ ਜਵਾਬ ਦਿਓ, ਇਹਨਾਂ ਦੇ ਗਲਾਂ ਦੇ ਵਿੱਚ ਛਿੱਤਰਾਂ ਦੇ ਹਾਰ ਪਾ ਕੇ ਇਹਨਾਂ ਨੂੰ ਵਾਪਸ ਕਰੋ। ਹਰ ਪਿੰਡ, ਹਰ ਹਰ ਗਲੀ, ਹਰ ਮੁਹੱਲੇ ਵਿਮੁਕਤ ਜਾਤੀਆਂ ਦੇ ਸਾਰੇ ਲੀਡਰਾਂ ਨੂੰ ਔਰ ਸਾਰੇ ਸਟੂਡੈਂਟ ਜਥੇਬੰਦੀਆਂ ਨੂੰ, ਜਿੰਨੇ ਬੁੱਧੀਜੀਵੀ ਨੇ, ਲੀਡਰ ਸਾਹਿਬਾਨ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਪਿੰਡਾਂ ਦੇ ਵਿੱਚ ਵੋਟ ਲਾਓ। ਜੇਕਰ ਵਿਮੁਕਤ ਜਾਤੀਆਂ ਦੇ ਬਾਜ਼ੀਗਰ ਭਾਈਚਾਰੇ ਨੂੰ ਦੋ ਪਰਸੈਂਟ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਸੋ ਦੋਸਤੋ, ਜਿਹੜਾ ਗਲਤ ਪ੍ਰਚਾਰ ਕਰਕੇ ਇਹ ਮਜ਼੍ਹਬੀ ਸਿੱਖ ਵਾਲਮੀਕੀਆ ਭਾਈਚਾਰੇ ਦੇ ਬਾਜ਼ੀਗਰਾਂ ਦੀ ਲੜਾਈ ਬਣਾ ਰਹੀ ਹੈ, ਸਾਡੀ ਆਪਸੀ ਐਸਸੀ ਭਾਈਚਾਰੇ ਦੀ ਲੜਾਈ ਨਹੀਂ ਹੈ। ਅਸੀਂ ਕਿਸੇ ਦਾ ਕੋਟਾ ਨਹੀਂ ਲੈ ਰਹੇ। ਜਿਹੜਾ ਸਾਡਾ ਕੋਟਾ ਉੱਥੇ ਬਣਦਾ ਸੀ, ਜਿਹੜੀਆਂ ਪੈਂਡਿੰਗ ਪਈਆਂ ਪੋਸਟਾਂ, ਉਹਨਾਂ ਦੇ ਵਿੱਚੋਂ ਸਾਨੂੰ ਜਿਹੜਾ ਕੋਟਾ ਮਿਲਦਾ ਸੀ, ਉਹ ਅਸੀਂ ਕੋਟਾ ਜਿਹੜਾ ਲੈ ਕੇ ਆਪਣੀ ਲੜਾਈ ਹੈ ਜਿਹੜੀ ਉਹ ਲੜ ਰਹੇ ਹਾਂ ਔਰ ਲੜਦੇ ਰਹਾਂਗੇ।
ਚੋਣਾਂ ਦੀ ਗੱਲ ਕੀਤੀ ਹੈ ਵੀ ਅਸੀਂ ਵਿਰੋਧ ਕਰਾਂਗੇ, ਕੀ ਸੰਘਰਸ਼ ਕਮੇਟੀ ਚੋਣਾਂ ਲੜਦੀ ਵੀ ਰਹੀ ਹੈ? ਕੀ ਕਿਸੇ ਉਮੀਦਵਾਰ ਨੂੰ ਲੜਾ ਰਹੇ ਹੋ, ਲੜ ਰਹੇ ਹੋ ਜਾਂ ਆਪ ਲੜ ਰਹੇ ਹੋ ਜਾਂ ਕਿਸੇ ਪਾਰਟੀ ਦੀ ਹਮਾਇਤ ਕਰ ਰਹੇ ਹੋ?
ਅਸੀਂ ਪਹਿਲੀ ਗੱਲ ਤਾਂ ਸਾਡੀ ਸੰਘਰਸ਼ ਕਮੇਟੀ ਆ ਉਹ ਜਿਹੜੀ ਨਾਨ ਪੋਲੀਟੀਕਲ ਸੰਗਠਨ ਆ ਔਰ ਅਸੀਂ ਕਿਸੇ ਵੀ ਪਾਰਟੀ ਦੀ ਸਪੋਰਟ ਨਹੀਂ ਕਰਾਂਗੇ। ਹਾਂ, ਮੇਰਾ ਆਪਣਾ ਵੋਟ ਦਾ ਅਧਿਕਾਰ ਆ, ਮੈਂ ਕਿਸੇ ਵੀ ਪਾਰਟੀ ਨੂੰ ਪਾਵਾਂ ਉਹ ਗੱਲ ਵੱਖਰੀ ਆ, ਪਰ ਅਸੀਂ ਓਪਨਲੀ ਕਿਸੇ ਦੀ ਸਪੋਰਟ ਨਹੀਂ ਕਰਾਂਗੇ। ਅਗਰ ਸਾਡੇ ਭਾਈਚਾਰੇ ਦਾ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਵੱਲੋਂ ਟਿਕਟ ਲੈ ਕੇ ਆਉਂਦਾ, ਅਸੀਂ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਜਾਣੀ ਕਿ ਸਾਡੇ ਭਾਈਚਾਰੇ ਦਾ ਵੋਟ ਟਿਕਟ ਲੈ ਕੇ ਚੋਣ ਲੜੂਗਾ, ਅਸੀਂ ਉਹਦਾ ਵੀ ਵਿਰੋਧ ਕਰਾਂਗੇ। ਆਮ ਆਦਮੀ ਪਾਰਟੀ ਦਾ ਖਾਸ ਕਰਕੇ ਔਰ ਉਹਦੇ ਕੈਂਡੀਡੇਟ ਚਾਹੇ ਸਾਡੇ ਭਾਈਚਾਰੇ ਦਾ ਹੋਵੇ, ਚਾਹੇ ਮੁੱਖ ਸਾਥੀ ਦਾ ਹੋਵੇ, ਉਹਦਾ ਵੀ ਅਸੀਂ ਵਿਰੋਧ ਕਰਾਂਗੇ। ਕਿਉਂ? ਕਿਉਂਕਿ ਲਾਲਚ ਦੇ ਵਾਸਤੇ ਤੁਸੀਂ ਟਿਕਟਾਂ ਤਾਂ ਲੈ ਲੈਂਦੇ ਹੋ, ਤੁਹਾਡੀ ਕੋਈ ਸੁਣਵਾਈ ਤਾਂ ਹੋ ਨਹੀਂ ਰਹੀ। ਸੋ ਇਸ ਕਰਕੇ ਇਹਨਾਂ ਨੂੰ ਟਿਕਟਾਂ ਤੋਂ ਇਹਨਾਂ ਨੂੰ ਸ਼ਰੇਆਮ ਇਹਨਾਂ ਨੂੰ ਇਨਕਾਰ ਕਰਨਾ ਚਾਹੀਦਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਾ ਵੀ ਲੋਕ ਕਹਿੰਦੇ ਹੁੰਦੇ ਸੀ ਵੀ ਟਿਕਟ ਉੱਪਰ ਦੀ ਨਾ ਸੁੱਟ ਜਾਣ ਜੀ, ਅਕਾਲੀ ਦਲ ਵਾਲੇ ਇਹ ਨਾ ਕਰ ਲੈਣ, ਭਗਵੰਤ ਮਾਨ ਕੋਲ ਵੀ ਇਹ ਸਥਿਤੀ ਆਉਣ ਵਾਲੀ ਆ, ਮਾਨ ਸਾਹਿਬ ਤੁਹਾਡੇ ਕੋਲ ਵੀ ਇਹ ਸਥਿਤੀ ਆਉਣ ਵਾਲੀ ਆ ਕਿ ਤੁਹਾਡੀਆਂ ਟਿਕਟਾਂ ਲੋਕਾਂ ਨੇ ਐਕਸੈਪਟ ਨਹੀਂ ਕਰਨੀਆਂ। ਔਰ ਬਾਜ਼ੀਗਰ ਭਾਈਚਾਰੇ ਦੇ ਵਿੱਚ ਜਾ ਕੇ ਜਿਹੜੇ ਲੋਕ ਇਹ ਟਿਕਟਾਂ ਲੈ ਕੇ ਚੋਣ ਲੜਨ ਦੀ ਕੋਸ਼ਿਸ਼ ਕਰਨਗੇ, ਅਸੀਂ ਉਹਨਾਂ ਦਾ ਵੀ ਠੋਕ ਕੇ ਵਿਰੋਧ ਕਰਾਂਗੇ ਜਿੱਥੇ ਵੀ ਮੋਕ ਜਾਤਿਆਂ ਦੇ ਵਿੱਚ ਜਾਣਗੇ। ਔਰ ਰਹੀ ਗੱਲ ਸਾਡੀ, ਅਸੀਂ ਕੋਈ ਚੋਣ ਨਹੀਂ ਲੜ ਰਹੇ, ਭਾਵੇਂ ਕਿ ਦੂਜੀਆਂ ਪਾਰਟੀਆਂ ਬਹੁਤ ਸਾਰੀਆਂ ਅਪਰੋਚ ਕਰ ਰਹੀਆਂ ਨੇ ਕਿ ਅਸੀਂ ਇੰਨੇ ਬੰਦਿਆਂ ਨੂੰ ਟਿਕਟ ਦੇ ਦਿੰਦੇ ਹਾਂ, ਜਿਹਦਾ ਕੋਈ ਰਾਈਟ ਬਣਦਾ ਕਿਸੇ ਨੂੰ ਟਿਕਟ ਦੇਣ ਨਾ ਦੇਣ, ਪਰ ਦਾਸ ਔਰ ਮੇਰੀ ਸੰਘਰਸ਼ ਕਮੇਟੀ ਦਾ ਕੋਈ ਬੰਦਾ ਅਸੀਂ ਚੋਣ ਨਹੀਂ ਲੜਾਂਗੇ। ਇਸ ਵਾਰ ਇਹਨਾਂ ਨੂੰ ਅਸੀਂ ਜਾਣੀ ਕਿ ਇਹਨਾਂ ਦਾ ਵਿਰੋਧ ਕਰਾਂਗੇ, ਡਟ ਕੇ ਕਰਾਂਗੇ। ਆਪਣੇ ਇੰਦਰਜੀਤ ਜੀ, ਬੇਨਤੀ ਇਹ ਹੈ ਕਿ ਜਿਹੜਾ ਦੋ ਪਰਸੈਂਟ ਕੋਟੇ ਵਾਲਾ ਲੜਾਈ ਹੈ ਨਾ, ਇਹ ਅਸਲ ਦੇ ਵਿੱਚ ਸਾਡੇ ਵੀ ਭਾਈਚਾਰੇ ਦੇ ਕੁਝ ਲੋਕਾਂ ਨੂੰ ਸਮਝ ਨਹੀਂ ਹੈ। ਜਿੱਥੇ ਸਰਕਾਰ ਆ, ਸਰਕਾਰ ਤਾਂ ਸਮਝਦੀ ਹੋਈ ਨਾ ਸਮਝ ਬਣੀ ਹੋਈ ਹੈ, ਪਰ ਸਾਡੇ ਭਾਈਚਾਰੇ ਦੇ ਲੋਕ ਵੀ ਲੋਕਾਂ ਨੂੰ ਕੁਝ ਗੁੰਮਰਾਹ ਕਰ ਰਹੇ ਆ। ਕੁਝ ਸਾਡੇ ਲੋਕ ਵੀ ਜਿਹੜੇ ਦੂਸਰੀਆਂ ਪਾਰਟੀਆਂ ਦੇ ਵਿੱਚ ਵੜੇ ਹੋਏ ਨੇ ਨਾ, ਦੂਜੀਆਂ ਪਾਰਟੀਆਂ ਨੂੰ ਪ੍ਰਮੋਟ ਕਰਨ ਵਾਸਤੇ ਉਹ ਆਪਣੀ ਛਵੀ ਨੂੰ ਸੁਧਾਰਨ ਵਾਸਤੇ ਲੱਗੇ ਹੋਏ ਆ, ਉਹ ਲੜਾਈ ਨਹੀਂ ਲੜ ਰਹੇ। ਪਰ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਆਪਣੇ ਨਾਲ ਜਿਹੜੇ ਹਮ ਜਿਹੜੀ ਸਾਡੀ ਸੋਚ ਦੇ ਨੇ, ਜਿਹੜੇ ਹਮ ਖਿਆਲੀ ਨੇ ਸਾਡੇ, ਉਹਨਾਂ ਦੋਸਤਾਂ ਨੂੰ, ਸਟੂਡੈਂਟ ਜਥੇਬੰਦੀਆਂ ਨੂੰ, ਸੂਝਵਾਨ ਸੱਜਣਾਂ ਨੂੰ, ਪੰਚ ਸਰਪੰਚ ਨੰਬਰਦਾਰ ਸਾਰਿਆਂ ਨੂੰ ਨਾਲ ਜੋੜ ਕੇ ਅਸੀਂ ਇਹ ਲੜਾਈ ਹੈ ਜਿਹੜੀ ਇਹ ਕੰਟੀਨਿਊ ਰੱਖਾਂਗੇ ਔਰ ਲੜਾਂਗੇ। ਸਾਡੇ ਲੋਕਾਂ ਨੂੰ, ਬੱਚਿਆਂ ਨੂੰ, ਇਹ ਦੇਖੋ ਇੱਕ ਹੋਰ ਦੇਖਣ ਵਾਲੀ ਗੱਲ ਹੈ ਕਿ ਪੰਦਰਾਂ ਨੌ ਬਾਈ ਨੂੰ ਭਗਵੰਤ ਮਾਨ ਸ਼ਾਹੀ ਫਰਮਾਨ ਜਾਰੀ ਕਰਦਾ, ਸਾਡੇ ਬੱਚਿਆਂ ਦਾ ਦੋ ਪਰਸੈਂਟ ਕੋਟਾ ਜਿਹੜਾ ਉਹ ਲੈਟਰ ਆ ਜਿਹੜਾ ਅਠਾਰਾਂ ਬਾਰਾਂ ਵੀਹ ਵਾਲਾ ਉਹਨੂੰ ਰੱਦ ਕਰਦਾ। ਪਰ ਸਾਡੇ ਬੱਚਿਆਂ ਦੀਆਂ, ਬਹੁਤ ਸਾਰੇ ਬੱਚਿਆਂ ਦੀਆਂ ਭਰਤੀਆਂ ਪੰਦਰਾਂ ਨੌ ਬਾਈ ਤੋਂ ਪਹਿਲਾਂ ਐਡਵਰਟਾਈਜ਼ਮੈਂਟ ਹੋਈਆਂ ਨੇ ਜਾਂ ਪਹਿਲਾਂ ਕੰਪਲੀਟ ਹੋਈਆਂ ਹੋਈਆਂ ਨੇ, ਉਹਨਾਂ ਨੂੰ ਵੀ ਸਰਕਾਰ ਜੁਆਇਨ ਨਹੀਂ ਕਰਾ ਰਹੀ। ਹੈਰਾਨੀ ਦੀ ਗੱਲ ਤਾਂ ਇੱਥੇ ਆ ਕੇ ਹੋ ਜਾਂਦੀ ਆ ਕਿ ਕੋਰਟ ਨੇ ਆਦੇਸ਼ ਦੇ ਦਿੱਤੇ, ਕੋਰਟ ਦੇ ਹੁਕਮ ਨੇ ਬੱਚਿਆਂ ਦੇ ਕੋਲ ਵੀ ਸਾਨੂੰ ਜੁਆਇਨ ਕਰਾਓ, ਉਹਨਾਂ ਨੂੰ ਜੁਆਇਨ ਨਹੀਂ ਕਰਵਾ ਰਹੇ। ਜਦੋਂ ਅਦਾਰਿਆਂ ਦੇ ਵਿੱਚ ਜਾਂਦੇ ਨੇ ਆਪਣੇ ਕੋਰਟ ਦੇ ਹੁਕਮ ਲੈ ਕੇ, ਤਾਂ ਉੱਥੇ ਸਾਡੇ ਭਾਈਚਾਰੇ ਦੇ ਵਿੱਚੋਂ ਇੱਕ ਪੀਸੀਐਸ ਨੇ ਸਰਦਾਰ ਪਵਿੱਤਰ ਸਿੰਘ ਜੀ, ਉਹਨਾਂ ਦੀ ਐਗਜ਼ਾਮਪਲ ਦੇ ਕੇ ਕਹਿੰਦੇ ਜੀ ਉਹ ਉਹ ਡਿਊਟੀ ਤੇ ਨੇ ਤੇ ਉਹਨਾਂ ਤੇ ਕੋਰਟ ਨੇ ਆਪਣੇ ਇੱਧਰ ਪੰਜਾਬ ਸਰਕਾਰ ਨੇ ਉਹਨਾਂ ਤੇ ਐਲਪੀ ਪਾਈ ਹੋਈ ਹੈ। ਕਹਿਣ ਦਾ ਭਾਵ ਕੋਰਟ ਦੇ ਵਿੱਚ ਕੇਸ ਦਰਜ ਕੀਤਾ ਹੋਇਆ, ਉਹਨਾਂ ਤੇ ਕੇਸ ਪਾਇਆ ਹੋਇਆ, ਕੇਸ ਪਾਇਆ, ਕੇਸ ਚੱਲਦੇ ਨੇ, ਟਰਾਇਲ ਚੱਲ ਰਹੇ ਨੇ, ਉਹਨਾਂ ਨੂੰ ਦੋਸ਼ੀ ਕਰਾਰ ਤਾਂ ਨਹੀਂ ਦਿੱਤਾ, ਉਹਨਾਂ ਨੂੰ ਜੌਬ ਤੋਂ ਤਾਂ ਨਹੀਂ ਕੱਢਿਆ। ਜੇ ਉਹਨਾਂ ਨੂੰ ਜੌਬ ਤੋਂ ਨਹੀਂ ਕੱਢਿਆ, ਚੱਲਦਾ ਕੋਰਟ ਦੇ ਕੋਰਟ ਦਾ ਜਿਹੜਾ ਫੈਸਲਾ ਹੋਊਗਾ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ। ਪਰ ਸਾਡੇ ਉਹ ਬੱਚਿਆਂ ਦਾ ਜਿਹਨਾਂ ਕੋਲ ਕੋਰਟ ਦੇ ਆਰਡਰ ਨੇ, ਉਹਨਾਂ ਨੂੰ ਜੁਆਇਨ ਤਾਂ ਕਰਵਾਓ। ਜਦੋਂ ਪਵਿੱਤਰ ਸਿੰਘ ਜੀ ਵਾਲਾ ਫੈਸਲਾ ਆ ਜਾਊਗਾ, ਉਹਦੇ ਨਾਲ ਜਿਹੜਾ ਫੈਸਲਾ ਆਊਗਾ ਉਹ ਸਾਡੇ ਬੱਚੇ ਮੰਨ ਲੈਣਗੇ। ਉਹਨਾਂ ਨੂੰ ਜੁਆਇਨ ਕਰਾਉਣ ਤੋਂ ਵੀ ਭੱਜ ਰਹੇ ਆ। ਸੋ ਜਦੋਂ ਵੀ ਸਾਡੀ ਮੀਟਿੰਗ ਹੁੰਦੀ ਆ, ਚਾਹੇ ਉਹ ਬਲਜੀਤ ਕੌਰ ਨਾਲ ਹੋਵੇ, ਚਾਹੇ ਇਹਨਾਂ ਦੇ ਪ੍ਰਿੰਸੀਪਲ ਸੈਕਟਰੀਆਂ ਨਾਲ ਹੋਵੇ, ਚਾਹੇ ਸੈਕਟਰੀਆਂ ਨਾਲ ਹੋਵੇ, ਚਾਹੇ ਤਿੰਨ ਮੈਂਬਰੀ ਕਮੇਟੀ ਜਿਹੜੀ ਜਿਹਦੇ ਵਿੱਚ ਹਰਪਾਲ ਚੀਮਾ ਜੀ, ਅਮਨ ਅਰੋੜਾ ਜੀ, ਕੁਲਦੀਪ ਧਾਲੀਵਾਲ, ਇਹਨਾਂ ਦੀ ਤਿੰਨ ਤਿੰਨ ਮੈਂਬਰੀ ਕਮੇਟੀ ਸੀ ਤੇ ਉੱਥੇ ਜਦੋਂ ਮੀਟਿੰਗ ਹੋਵੇ, ਉੱਥੇ ਇੱਕੋ ਹੀ ਗੱਲ ਉਹ ਆਪ ਮੰਨਦੇ ਆ ਕਿ ਹਾਂ, ਤੁਹਾਡੇ ਬੱਚਿਆਂ ਨਾਲ ਧੱਕਾ ਹੋਇਆ, ਇਹਨਾਂ ਦੀਆਂ ਜਿਹੜੀਆਂ ਪਹਿਲਾਂ ਵਾਲੀਆਂ ਪੋਸਟਾਂ ਜਿਹੜੀਆਂ ਹੋਈਆਂ ਨੇ ਉਹ ਭਰਤੀ ਹੋਣੀਆਂ ਚਾਹੀਦੀਆਂ ਨੇ, ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਪਤਾ ਨਹੀਂ ਕਿਹੜੀ ਕੋਸ਼ਿਸ਼ ਕਰ ਰਹੇ ਆ। ਸਾਢੇ ਤਿੰਨ ਸਾਲ ਹੋ ਗਏ ਬੱਚਿਆਂ ਨੂੰ ਪਿੱਟਦਿਆਂ ਨੂੰ, ਸਾਢੇ ਤਿੰਨ ਸਾਲ ਹੋ ਗਏ ਆਗੂਆਂ ਨੂੰ ਪਿੱਟਦਿਆਂ ਨੂੰ, ਸਾਢੇ ਤਿੰਨ ਸਾਲ ਹੋ ਗਏ ਇਹਨਾਂ ਦੇ ਛਿੱਤਰ ਖਾਂਦਿਆਂ ਨੂੰ, ਔਰ ਇਹਨਾਂ ਨੇ ਆਪਣੀ ਮਨਮਰਜ਼ੀ ਕੀਤੀ ਆ। ਹੁਣ ਸਾਡਾ ਸਮਾਜ ਆਪਣੀ ਮਨਮਰਜ਼ੀ ਕਰੂਗਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿਆਂਗੇ। ਪੂਰਾ ਪੰਜਾਬ ਦੇ ਵਿੱਚ ਅਸੀਂ ਅੱਜ ਮੁਹਿੰਮ ਚਲਾਵਾਂਗੇ। ਅੱਜ ਮੈਂ ਆਪਣੇ ਫੇਸਬੁੱਕ ਪੇਜ ਤੋਂ ਵੀ ਇਹ ਵੀਡੀਓ ਪਾਉਣੀ ਹੈ ਕਿ ਇਹਨਾਂ ਲੋਕਾਂ ਦਾ ਡਟ ਕੇ ਵਿਰੋਧ ਕਰੋ ਔਰ ਥਾਂ ਥਾਂ ਤੇ ਬੋਰਡ ਲਾ ਕੇ ਜੇਕਰ ਸਾਨੂੰ ਦੋ ਪਰਸੈਂਟ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਇਹ ਮੁਹਿੰਮ ਅਸੀਂ ਜਿਹੜੀ ਆ ਹੁਣ ਘਰ ਘਰ ਪਹੁੰਚਾਵਾਂਗੇ ਔਰ ਪਹੁੰਚਾ ਕੇ ਰਹਾਂਗੇ।
ਮਾਸਟਰ ਜੀ, ਇੱਕ ਨਾ ਚਲੋ ਤੁਸੀਂ ਭਾਈਚਾਰੇ ਦੇ ਲੀਡਰ ਹੋ, ਭਾਈਚਾਰੇ ਦੇ ਆਗੂ ਹੋ, ਕੌਮੀ ਆਗੂ ਹੋ, ਪੂਰੇ ਸਮਾਜ ਦੇ ਵਿੱਚ ਤੁਹਾਡਾ ਸਤਿਕਾਰ ਆ, ਪਰ ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ ਵੀ ਆ, ਵੈਸੇ ਤਾਂ ਪੂਰੇ ਸਮਾਜ ਨੂੰ ਪਤਾ, ਲੰਬੇ ਸਮੇਂ ਤੋਂ ਤੁਸੀਂ ਇੱਕ ਕਲਾਕਾਰ ਵੀ ਹੋ, ਇੱਕ ਗੀਤ ਵੀ ਹੋ, ਇੱਕ ਕਵੀ ਵੀ ਹੋ। ਉਹਨਾਂ ਨਾਲ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਹੈ, ਉਹਦੇ ਉੱਤੇ ਵਿਵਾਦ ਵੀ ਛਿੜਿਆ ਹੋਇਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕਲਾ ਕੋਈ ਵੀ ਹੈ, ਕਿਤੇ ਕੋਲੇ ਵੀ ਕਿਸੇ ਕੋਲੇ ਵੱਧ ਆ, ਕਿਸੇ ਕੋਲੇ ਘੱਟ ਆ। ਸਿੱਧੂ ਮੂਸੇਵਾਲਾ ਜਿਹੜਾ ਜਾਣੀ ਕਿ ਵੀ ਇੱਕ ਕ੍ਰਾਂਤੀਕਾਰੀ ਗਾਇਕ ਜਿਹੜਾ ਉੱਭਰਿਆ ਸੀਗਾ ਸਮਾਜ ਦੇ ਵਿੱਚ, ਉਹ ਪੰਜਾਬ ਦੀ ਗੱਲ ਕਰਦਾ ਸੀ, ਘਰ ਦੀ ਗੱਲ ਕਰਦਾ ਸੀ, ਘਰ ਦੇ ਚੁੱਲ੍ਹਿਆਂ ਦੀ ਗੱਲ ਕਰਦਾ ਸੀ, ਗਰੀਬੀ ਦੀ ਗੱਲ ਕਰਦਾ ਸੀ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦਾ ਸੀ, ਪਾਣੀਆਂ ਦੀ ਗੱਲ ਕਰਦਾ ਸੀ, ਹਰ ਥਾਂ 'ਤੇ ਉਹ ਵਧੀਆ ਗੱਲ ਕਰਦਾ ਸੀ ਤੇ ਲੋਕ ਉਹਦੇ ਨਾਲ ਖਾਸ ਕਰਕੇ ਯੂਥ ਬੜਾ ਜੁੜਿਆ ਸੀ। ਭਾਵੇਂ ਕਿ ਮੈਂ ਜਦੋਂ ਜਿਉਂਦੇ ਸੀ ਮੈਂ ਉਹਨਾਂ ਨੂੰ ਨਹੀਂ ਜ਼ਿਆਦਾ ਸੁਣਿਆ, ਪਰ ਮਰਨ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਸਰਚ ਕਰਦਾ ਤਾਂ ਮੈਂ ਉਹਨਾਂ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਲਿਖਿਆ ਬਹੁਤ ਸੋਹਣਾ ਔਰ ਗਾਇਆ ਬਹੁਤ ਸੋਹਣਾ। ਜਿਹੜਾ ਉਹਨਾਂ ਦਾ ਹੁਣ ਨਵਾਂ ਗੀਤ ਬਰੋਟਾ ਆਇਆ, ਨਾਮ ਤਾਂ ਉਹਨੂੰ ਬਰੋਟਾ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਜਾ ਕੇ ਉਹਦੇ ਵਿੱਚ ਗੱਲ ਤਾਂ ਜਿਹੜੀ ਆ ਉਹ ਇੱਕ ਆਸ਼ਕੀ ਦੀ ਗੱਲ ਹੋ ਰਹੀ ਹੈ, ਇੱਕ ਇਸ਼ਕ ਮੁਸ਼ਕ ਦੀ ਗੱਲ ਹੋ ਰਹੀ ਹੈ, ਇੱਕ ਪਿਆਰ ਦੀ ਗੱਲਬਾਤ ਹੋ ਰਹੀ ਹੈ। ਪਿਆਰ ਵੀ ਉਹ ਜਿਹੜੇ ਪਿਆਰ ਨੇ ਅੱਜ ਉਹ ਪਹਿਲਾਂ ਵਾਲੇ ਪਿਆਰ ਤਾਂ ਰਹੇ ਨਹੀਂ। ਸੋ ਮੇਰੇ ਕਹਿਣ ਦਾ ਭਾਵ ਵੀ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਔਰ ਖਾਸ ਕਰਕੇ ਉਹਨਾਂ ਦਾ ਜਿਹੜਾ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਸਤਿਕਾਰ ਲੋਕਾਂ ਦੇ ਵਿੱਚ ਬਣਿਆ ਹੋਇਆ, ਉਹਨਾਂ ਦੇ ਪਿਤਾ ਜੀ ਜਿਹੜੇ ਉਹਨਾਂ ਦੀ ਗੀਤਾਂ ਨੂੰ ਰਿਲੀਜ਼ ਕਰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਦਾਂ ਇਸ਼ਕ ਮੁਸ਼ਕ ਦੀਆਂ ਗੱਲਾਂ ਤੋਂ ਹਟ ਕੇ ਪੰਜਾਬ ਦੇ ਹਿੱਤਾਂ ਲਈ ਉਹਨਾਂ ਕੋਲੇ ਬਹੁਤ ਸਾਰਾ ਮੈਟਰ ਪਿਆ, ਉਸ ਮੈਟਰ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਜਾਂ ਜਿੱਥੋਂ ਕੋਈ ਸਮਾਜ ਨੂੰ ਸੇਧ ਮਿਲੇ। ਪਰ ਅੱਜ ਦੇਖੋ ਤੁਸੀਂ, ਬਰੋਟੇ ਨਾਲ ਤਾਂ ਲੋਕ ਜੁੜ ਗਏ, ਬਰੋਟਾ ਦਾ ਲੋਕ ਸੁਣੀ ਜਾਂਦੇ ਆ, ਬਰੋਟਾ ਗੀਤ ਨੂੰ ਲੋਕਾਂ ਨੇ ਪ੍ਰਮੋਟ ਕੀਤਾ ਕਮੈਂਟ ਕਰ ਕਰਦੇ, ਪਰ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਜਦੋਂ ਕੋਈ ਗੀਤ ਆਉਂਦਾ ਤਾਂ ਉਹਨੂੰ ਜਾਣ ਕੇ ਵੀ ਲੋਕ ਪ੍ਰਮੋਟ ਨਹੀਂ ਕਰਦੇ। ਸੋ ਮੇਰੀ ਬੇਨਤੀ ਆ ਕਿ ਜਿੱਥੇ ਸਾਡੇ ਸਿੱਧੂ ਜੀ ਜਾਣੀ ਕਿ ਵੀ ਮੂਸੇ ਵਾਲਾ, ਸਿੱਧੂ ਮੂਸੇ ਵਾਲੇ ਨੂੰ ਜਿੰਨਾ ਲੋਕ ਪਿਆਰ ਸਤਿਕਾਰ ਕਰਦੇ ਆ, ਯੂਥ ਨੂੰ ਬੇਨਤੀ ਕਰੂੰਗਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੇ ਗੀਤ ਸੁਣਨੇ ਬੰਦ ਕਰ ਦਿਓ, ਪਰ ਜਦੋਂ ਪੰਜਾਬ ਦੇ ਹਿੱਤ ਦੀ ਕੋਈ ਗੱਲ ਆਉਂਦੀ ਆ ਤਾਂ ਉਹਨੂੰ ਵੀ ਜਰਾ ਜ਼ਰੂਰ ਆਪਣੇ ਸੋਚੋ ਵਿਚਾਰੋ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰੋ, ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਆਪਣੀਆਂ ਧੀਆਂ ਭੈਣਾਂ ਤਾਂ ਪਹਿਲਾਂ ਸੇਫ ਕਰ ਲਈਏ। ਨਾ ਤਾਂ ਇੱਥੇ ਸਾਡਾ ਬੱਚਾ ਛੋਟਾ ਦੋ ਸਾਲ ਦਾ ਬੱਚਾ ਸੇਫ ਹੈ, ਨਾ ਇੱਥੇ ਤੇਰਾਂ ਸਾਲ ਦਾ ਬੱਚਾ ਸੇਫ ਹੈ, ਬੱਚੀ ਸੇਫ ਹੈ, ਨਾ ਇੱਥੇ ਉੱਨੀ ਸਾਲ ਦੀ ਤੇ ਨਾ ਇੱਥੇ ਪੰਜਾਹ ਸਾਲ ਦੀ ਬਜ਼ੁਰਗ ਸੇਫ ਹੈ। ਸੋ ਅੱਜ ਦੇ ਜਿਹੜੇ ਹਾਲਾਤ ਨੇ, ਨਿੱਤ ਗੁੰਡਾਗਰਦੀ, ਨਿੱਤ ਕਤਲੇਆਮ, ਨਿੱਤ ਖੂਨ ਖਰਾਬਾ, ਨਿੱਤ ਰੇਪ, ਨਸ਼ੇ ਦੀਆਂ ਘਟਨਾਵਾਂ ਨਾਲ ਨੌਜਵਾਨੀ ਜਿਹੜੀ ਆ ਕੁਰਾਹੇ ਪੈ ਰਹੀ ਆ, ਟੀਕੇ ਲਾ ਲਾ ਕੇ ਮਰ ਰਹੇ ਨੇ। ਆਮ ਆਦਮੀ ਪਾਰਟੀ ਫੜ੍ਹਾਂ ਮਾਰ ਰਹੀ ਆ, ਅਸੀਂ ਨਸ਼ਾ ਮੁਕਤ ਕਰਤਾ ਜੀ, ਯੁੱਧ ਨਸ਼ਿਆਂ ਵਿਰੁੱਧ।
ਦੱਸੋ ਤੁਸੀਂ ਆਪਣੇ ਆਪ ਸੋਚ ਕੇ ਦੇਖੋ ਯਾਰ ਵੀ ਪੰਜਾਬ ਦੇ ਵਿੱਚੋਂ ਕੀ ਨਸ਼ਾ ਖਤਮ ਹੋ ਗਿਆ, ਰੇਪ ਦੀਆਂ ਘਟਨਾਵਾਂ ਖਤਮ ਹੋ ਗਈਆਂ, ਲੁੱਟ ਖਸੁੱਟ ਖਤਮ ਹੋ ਗਈ? ਕੀ ਜਾਣ ਕੇ ਵੀ ਇੱਥੇ ਏਜੰਸੀਆਂ ਨੇ ਜਿਹੜਾ ਖੂਨੀ ਘਾਣ ਇੱਥੇ ਪੰਜਾਬ ਨੂੰ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਉਹ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ। ਸੋ ਹੱਥ ਜੋੜ ਕੇ ਬੇਨਤੀ ਹੈ, ਆਓ ਸਾਰੇ ਪੰਜਾਬ ਦੇ ਹਿੱਤ ਵਾਸਤੇ ਕੰਮ ਕਰੀਏ, ਪੰਜਾਬ ਦੇ ਹਿੱਤ ਲਈ ਜੋ ਚੰਗਾ ਉਸ ਨੂੰ ਸੁਣੀਏ, ਉਹ 'ਤੇ ਕਮੈਂਟ ਕਰੀਏ। ਸੁਣੋ ਕਿ ਜਿਹਨੂੰ ਮਰਜ਼ੀ, ਪਰ ਜਦੋਂ ਕੋਈ ਪੰਜਾਬ ਦੇ ਹਿੱਤ ਦੀ ਗੱਲ ਆਉਂਦੀ ਆ, ਉਹਨੂੰ ਵੀ ਉਹਦੀ ਵੀ ਸ਼ਲਾਘਾ ਕਰਨ, ਕਮੈਂਟ ਕਰਨ ਕਿ ਉਹਨਾਂ ਦਾ ਹੌਸਲਾ ਵਧਾਉਣਾ ਬਹੁਤ ਜ਼ਰੂਰੀ ਆ। ਔਰ ਮੈਂ ਲਾਸਟ ਦੇ ਵਿੱਚ ਆਪਣੇ ਭਾਈਚਾਰੇ ਨੂੰ, ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦੇ ਆਗੂਆਂ ਤੇ ਵਿਮੁਕਤ ਜਾਤੀ ਦੇ ਲੀਡਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਹ ਜਿਹੜੀ ਹੁਣ ਜਾਣੀ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਇਹਨਾਂ ਦੇ ਵਿੱਚ ਜਿਹੜੀ ਅਸੀਂ ਜਿਮਨੀ ਚੋਣਾਂ ਦੇ ਵਿੱਚ ਜਾ ਕੇ ਆਪਣੀ ਮੁਹਿੰਮ ਭਖਾਈ ਸੀ, ਉਹ ਮੁਹਿੰਮ ਸਾਡੇ ਕੋਲੇ ਮੌਕਾ ਹੈ। ਹੁਣ ਤੁਸੀਂ ਘਰੇ ਬੈਠੇ ਉਹ ਮੁਹਿੰਮ ਨੂੰ ਕਰ ਸਕਦੇ ਹੋ। ਆਪਣੇ ਆਪਣੇ ਗਲੀ ਮੁਹੱਲੇ ਦੇ ਵਿੱਚ ਬੋਰਡ ਲਾਓ, ਬੋਰਡ ਲਾਓ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਹਰ ਥਾਂ ਤੋਂ ਇਹਨਾਂ ਨੂੰ ਮੂੰਹ ਦੀ ਖਾਣੀ ਪਵੇ ਤਾਂ ਜੋ ਇਹਨਾਂ ਦੀ ਸੁਰਤ ਟਿਕਾਣੇ ਜਿਹੜੀ ਆ ਜਾਵੇ। ਮਾਨ ਸਰਕਾਰ ਤੇ ਉਹਦੇ ਜਾਣੀ ਕਿ ਜਿੰਨੇ ਮੰਤਰੀ ਨੇ, ਜਿਹੜੇ ਉਹਨਾਂ ਦੇ ਪਤਵੰਤੇ ਨੇ, ਜਿਨ੍ਹਾਂ ਦੀ ਉਹ ਆਪਣੀ ਖੁਆਇਸ਼ਾਂ ਪੂਰੀਆਂ ਕਰਦੇ ਨੇ, ਉਹਨਾਂ ਸਾਰਿਆਂ ਦੇ ਨਾਸੀ ਨਾਮ ਆ ਜਾਵੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਦਰਸ਼ਕੋ, ਇਹ ਸਨ ਬਾਜੀਗਰ ਭਾਈਚਾਰੇ ਦੇ ਕੌਮੀ ਆਗੂ ਅ, ਡਾਕਟਰ ਬਲਵਿੰਦਰ ਸਿੰਘ ਅਲੀਪੁਰ ਤੇ ਮੈਂ ਹਾਂ ਤੁਹਾਡਾ ਇੰਦਰਜੀਤ ਸਾਧੂੜੀ। ਤੁਸੀਂ ਜੁੜੇ ਤੇ Sadhoheri T V ਨਾਲ।